ਹਾਂਜੀ ਲੋਕੋ ਜੀ, ਸਤਿ ਸ੍ਰੀ ਅਕਾਲ। ਮੈਂ Aman Cyprus ਤੋਂ। I hope ਤੁਸੀਂ ਸਾਰੇ ਜਾਣੇ ਹੈਪੀ ਐਂਡ ਬਲੈਸਡ ਹੋਣੇ। ਮੈਂ ਤੁਹਾਨੂੰ ਦੱਸਦੀ ਹਾਂ, ਮੇਰੀ ਚਾਬੀ ਰਹਿ ਗਈ ਸੀਗੀ ਤੇ ਸਰ ਨੇ ਮੇਰੀ ਚਾਬੀ ਉਹ ਦੇਖ ਕਿੱਥੇ ਰੱਖੀ ਆ। ਮੈਂ ਬੜੀ ਧੰਨ ਧੰਨ ਹੋਈ ਚਾਬੀ ਦੇਖ ਕੇ। ਮੈਂ ਕਿਹਾ ਹੈਂ, ਇੱਦਾਂ ਬਹੁਤ ਗੁੱਸਾ ਆਉਂਦਾ ਹੈ, ਬਹੁਤ ਗੁੱਸਾ ਆਉਂਦਾ। ਮੈਂ ਨਾ ਮਤਲਬ ਖਾਣਾ ਬਣਾਇਆ, ਮੈਂ ਲੂਣ ਤਾਂ ਪਾਇਆ ਹੀ ਨਹੀਂ, ਮੈਂ ਲੂਣ ਭੁੱਲ ਗਈ ਖਾਣੇ ਦੇ ਵਿੱਚ। ਪਤਾ ਨਹੀਂ ਦਿਮਾਗ ਕਿੱਥੇ ਵੜਿਆ ਵਾ ਮੇਰਾ। ਮੈਨੂੰ ਬੜਾ ਗੰਦਾ ਲੱਗਦਾ, ਬਾਅਦ ਚੋਂ ਇੱਦਾਂ ਰਲਾਉਣਾ ਨਾ ਬੜਾ ਔਖਾ ਲੱਗਦਾ। ਮੈਂ ਕਨਫਿਊਜ਼ਡ ਹੋ ਗਈ, ਮੈਨੂੰ ਸਮਝ ਨਹੀਂ ਲੱਗੀ ਇਹ ਪਪੀਤਾ ਆ ਜਾਂ ਇਹ ਮੈਂਗੋ ਆ, ਸਮਝ ਫੇਰ ਨਹੀਂ ਆਈ। ਚਲੋ ਛੱਡੋ ਪਰੇ, ਮੈਂ ਪਾਣੀ ਤਾਂ ਪੀਵਾਂ, ਮੈਨੂੰ ਬਹੁਤ ਪਿਆਸ ਲੱਗ ਗਈ ਸੀ ਅਤੇ ਠੰਡਾ ਪਾਣੀ ਹੁਣ ਪੀਵਾਂ ਥੋੜ੍ਹਾ। ਵੈਦਰ ਚੇਂਜ ਹੋ ਗਿਆ ਹੁਣ, ਸ਼ੁਕਰ ਵਾ ਰੱਬਾ, ਮਾੜਾ ਮੋਟਾ ਠੰਡ ਠੇਰ ਹੋਈ। ਮੈਂ ਤੁਹਾਨੂੰ ਇੱਕ ਗੱਲ ਦੱਸਦੀ ਹਾਂ ਲੋਕੋ ਜੀ, ਜਾਂ ਸਾਡੀਆਂ ਮੰਮੀਆਂ, ਅਸੀਂ ਆਪਣੇ ਘਰਾਂ 'ਚ ਹੁੰਦੇ ਸੀਗੇ, ਜਾਂ ਸਾਡੀਆਂ ਮੰਮੀਆਂ ਸਾਰੀ ਦਿਹਾੜੀ ਵਿਚਾਰੀਆਂ ਕਿਚਨਾਂ 'ਚ ਬੜੀਆਂ ਰਹਿੰਦੀਆਂ ਸੀਗੀਆਂ, ਰਸੋਈਆਂ 'ਚ ਬੜੀਆਂ ਰਹਿੰਦੀਆਂ ਸੀ। ਆਪਾਂ ਕਹਿੰਦੇ ਸੀ, ਲੈ ਮੰਮੀ ਤੂੰ ਸਾਰੀ ਦਿਹਾੜੀ ਰਸੋਈ 'ਚ ਬੜੀ ਰਹਿੰਦੀ ਆ, ਸਾਰੀ ਦਿਹਾੜੀ ਚੁੱਲ੍ਹੇ 'ਚ ਬੜੀ ਰਹਿੰਦੀ ਆ ਨਾ, ਆਪਾਂ ਇੱਦਾਂ ਕਹਿੰਦੇ ਹੁੰਦੇ ਸੀਗੇ ਨਾ। ਬਟ ਹੁਣ ਉਹ ਫੀਲ, ਹੁਣ ਉਹ ਗੱਲਾਂ ਪਤਾ ਲੱਗਦਾ ਕਿ ਮੰਮੀ ਹੁਣੀ ਸਾਰੀ ਦਿਹਾੜੀ ਕਿਚਨ 'ਚ, ਰਸੋਈਆਂ 'ਚ ਕਰਦੀਆਂ ਗਈਆਂ ਸੀਗੀਆਂ। ਮੇਰੀਆਂ ਨਿੱਕੀ ਜਿਹੀ ਆ ਗੋਰਿਆਂ ਦੀ ਕਿਚਨ, ਮੈਂ ਸਾਰੀ ਦਿਹਾੜੀ ਮੇਰੀ ਇਹ 'ਚ ਲੱਗ ਜਾਂਦੀ ਘੁੰਮਣ ਘੁੰਮਦੀ ਦੀ ਸਾਰੀ ਦਿਹਾੜੀ, ਕਦੇ ਕੁਛ ਕਰ, ਕਦੇ ਕੁਛ ਕਰ। ਹੋਰ ਮੈਂ ਤਾਂ ਇੱਕੋ ਕੰਮ ਕਰਦੀ, ਮੈਂ ਚਾਹੇ ਗੇੜੇ ਕੱਢਦੇ, ਮੈਨੂੰ ਇੰਨਾ ਗੁੱਸਾ ਆਉਂਦਾ, ਦੋ ਦੋ ਚੱਕ ਕੇ ਮੂੰਹ 'ਚ ਅੰਗੂਰ ਪਾਈ ਜਾਂਦੀ ਰਹਿੰਦੀ। ਹੋਰ ਕਿਆ ਖਾਣਾ ਬੈਠ ਖਾਣਾ ਕਿਆ, ਆਈ ਮੀਨ ਹੋਰ ਕਿਆ ਇੱਥੇ ਇਹਨਾਂ ਨੇ ਕਰਨਾ ਹੁੰਦਾ, ਮੈਨੂੰ ਤਾਂ ਸਮਝ ਹੀ ਨਹੀਂ ਲੱਗਦੀ। ਸਾਰੀ ਦਿਹਾੜੀ ਬਸ ਇਹ 'ਚ ਮੈਂ ਗੇੜੇ ਕੱਢੇ, ਮੇਰੀ ਐਕਸਰਸਾਈਜ਼ ਹੋ ਜਾਂਦੀ ਹੈ ਸਾਰੀ ਦਿਹਾੜੀ ਬਸ ਇਹ ਨਿੱਕੀ ਜਿਹੀ ਕਿਚਨ, ਕਦੇ ਇੱਧਰ ਨੂੰ ਲੱਕ ਮਟਕਾ ਕੇ, ਕਦੇ ਇੱਧਰ ਨੂੰ ਲੱਕ ਮਟਕਾ ਕੇ, ਸਮਝ ਹੀ ਨਹੀਂ ਲੱਗਦੀ। ਸਾਰੀ ਦਿਹਾੜੀ ਅਸੀਂ ਇਹ ਕਿਚਨ 'ਚ ਕਰਦੀਆਂ ਗਿਆ, ਸਾਰੀ ਦਿਹਾੜੀ ਲੱਗ ਜਾਂਦੀ ਲੋਕਾਂ ਜੀ ਗੋਰਿਆਂ ਦੀਆਂ ਸਾਰੀ ਦਿਹਾੜੀ। ਬੜਾ ਗੁੱਸਾ ਛੁੱਟਦਾ ਮੈਨੂੰ, ਕਦੇ ਇੱਧਰ ਨੂੰ ਕਦੇ ਉੱਧਰ ਨੂੰ।